ਰਲੀ ਦੇ ਮਾਏ ਕੋਹਲੀ ਨਾਲ ਸ਼ਰਾਬ ਪੀਤੀ ਹੋਈ ਸੀ ਉਹਨੇ ਮਰਡਰ ਕਰਤਾ ਤੇ ਉਹਦੇ ਲੜਕੇ ਗੁਰਮੇਲ ਸਿੰਘ ਜਿਹੜਾ ਕਿ ਚਸ਼ਮਿੰਦਰ ਗਵਾਹ ਸੀਗਾ ਉਹਦੇ ਬਿਆਨਾਂ ਤੇ ਅਸੀਂ ਐਫ ਆਈ ਆਰ ਨੰਬਰ 84 ਅੰਡਰ ਸੈਕਸ਼ਨ 302 ਬੀ ਐਨ ਐਸ ਭਾਰਤੀ ਨਿਆਂਇ ਸ਼ਹਿਨਤਾ ਤੇ ਉਹਦੇ ਤਹਿਤ ਅਸੀਂ ਇਹ ਮਾਮਲਾ ਦਰਜ ਕਰ ਲਿਆ ਤੇ ਇਹਨੂੰ ਮਹਿਜ ਪੁਲਿਸ ਨੇ ਜਿਹੜੀ ਅਮੀਰ ਅਰਮੀ ਵਾਲੇ ਦੀ ਜਿਹੜੀ ਪੁਲਿਸ ਸੀ ਉਹਦੀਆਂ ਪਾਰਟੀਆਂ ਬਣਾਈ ਗਈਆਂ ਸਾਡੀ ਸੀਆਈਏ ਦੀ ਟੀਮ ਤੇ ਸਾਰੀਆਂ ਟੀਮਾਂ ਬਣਾ ਕੇ ਅਸੀਂ ਉਹਨੂੰ ਮਹਿਜ 6 ਘੰਟਿਆਂ ਵਿੱਚ ਅਸੀਂ ਅਰੈਸਟ ਕਰ ਲਿਆ ਉਹਨਾਂ ਨੂੰ ਸਰ ਕਿੰਨੀ ਉਮਰ ਦੀ ਹੈ ਕਪਤਨ ਉਹ ਉਹਦੀ ਉਮਰ ਸੀਗੀ ਉਹ ਤਾਂ 2 ਸਾਲ ਵੱਡੀ ਸੀ ਥੋੜੀ ਜੀ ਇਹਦੀ 47 ਸਾਲ ਦੀ ਉਮਰ ਸੀ ਉਹਦੀ ਜਿਹੜੀ ਅਰਮੀ ਵਾਲੇ ਤੋਂ ਹੋਈ ਹੈ ਗ੍ਰਿਫਤਾਰੀ ਹੋਈ ਹੈ ਜੀ ਆਹ ਕਹਾੜੀ ਸੀਗੀ ਉਹ ਬਰੰਦ ਕਰਾਵਾਂਗੇ ਉਤੋਂ ਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਪ੍ਰਗਜਨ ਉਹਨਾਂ ਵੱਲੋਂ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਜਿਸ ਦੇ ਤਹਿ ਸਾਨੂੰ ਇਹ ਸਫਲਤਾ ਪ੍ਰਾਪਤ ਹੋਈ